ਦੇਸੀ ਦੇਸੀ।
ਜਾਓ ਜੋਤੀ, ਗੱਲ ਸੁਣੋ, ਕੀ ਕਿਹਾ ਸੀ ਪੁੱਤ? ਏਸੀ ਇੱਥੇ ਕਿੱਥੇ ਛੱਡਾਂਗੇ? ਇਹ ਤੇ ਬਾਰੀਆਂ ਖੁੱਲੀਆਂ ਦੇਖ, ਓਪਨ ਬੰਦ ਵਿੱਚ ਕਰੀਦਾ। ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਹੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਤੇ ਲਓ ਜੀ, ਆਪਾਂ ਵੀ ਬਹਿੰਦੇ ਹਾਂ ਜੀਪ 'ਚ, ਕਿਉਂਕਿ ਨਾ ਆਪਾਂ ਲੈ ਕੇ ਆਉਣੀ ਹੈ ਸਬਜ਼ੀ, ਆਪਾਂ ਲੈ ਕੇ ਆਉਣੀ ਹੈ ਸਬਜ਼ੀ। ਤੇ ਵੈਸੇ ਹੈਗਾ ਚਿੱਕੜ, ਤੇ ਆਪਾਂ ਸਬਜ਼ੀ ਲੈ ਕੇ ਆਪਾਂ ਉਤਾਰ ਦੇਣਗੇ ਤੇ ਨਾਲੇ ਜੀਪ ਦਾ
ਸਬਜ਼ੀ ਲੈ ਜਾਂਦੇ ਆ।
ਹੈ।
ਸਬਜ਼ੀ ਲੈ ਜਾਂਦੇ।
ਹਾਂ ਬੇਟਾ, ਫਿਰ ਉਹ ਉਹਦੇ ਵੈਨ ਦੇ ਅਸੀਂ ਫਿਰ ਅਸੀਂ ਇੱਥੇ ਲਿਆਉਂਦੇ ਹਾਂ ਕਿਉਂਕਿ ਚਲੋ ਜੀ, ਹੁਣ ਆਪਾਂ ਚੱਲਦੇ ਹਾਂ, ਸਬਜ਼ੀ ਲੈ ਕੇ ਆਉਂਦੇ ਹਾਂ ਤੇ ਤੁਹਾਨੂੰ ਵੀ ਨਾਲੇ ਮੈਂ ਕਹਿੰਦਾ ਫਿਰ ਐਕਟਿਵਾ ਜਾਇਆ ਨਹੀਂ ਜਾਣਾ।
ਪਾਪਾ, ਸਬਜ਼ੀ ਲੈ ਹਾਂ।
ਪਹਿਲਾਂ ਅਸੀਂ ਮਾਰਕੀਟ ਦਾ ਸੋਚ ਰਹੇ ਸੀ, ਮਾਰਕੀਟ ਜਾਣ ਦਾ, ਤੇ ਦੇਖਦੇ ਹਾਂ, ਗਰਮੀ ਬਹੁਤ ਆ ਵੈਸੇ, ਤੇ ਸਬਜ਼ੀ ਲੈ ਕੇ ਆਈਏ ਪਹਿਲਾਂ ਤਾਂ। ਸਬਜ਼ੀ ਨਹੀਂ, ਕਾਫੀ ਦਿਨ ਹੋ ਗਏ, ਕੱਲ੍ਹ ਵੀ ਅਸੀਂ ਜਾਂਦੇ ਸੀ, ਅੱਜ ਮੈਂ ਬਹਾਨੇ ਨਾਲ ਮੈਂ ਕਿਹਾ ਚਿੱਕੜ ਹੈਗਾ, ਸਾਨੂੰ ਲੈ ਚਲੋ ਇਹਦੇ ਤੇ, ਨਾਲੇ ਤਾਂ ਜੱਪ ਜੋ ਤੁਹਾਨੂੰ ਝੂਟਾ ਮਿਲ ਜਾਊ, ਨਾਲੇ ਸਬਜ਼ੀ ਆ ਜਾਊਗੀ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ। ਤਾਂ ਕਿਵੇਂ ਲੱਗੀ ਜਾਂਦਾ? ਗੁੱਡ ਆ ਜੀਪ ਸੋਹਣੀ ਹੈ ਕਹਿੰਦਾ।
ਦੀਪਾ।
ਲਓ ਜੀ, ਹੁਣ ਆਪਾਂ ਚੱਲਦੇ ਹਾਂ, ਚੱਲਦੇ ਹਾਂ ਆਪਾਂ। ਮੌਸਮ ਵਧੀਆ ਵੈਸੇ ਤਾਂ, ਹਜੇ ਤਾਂ ਠੰਡਾ ਠੰਡਾ ਮੌਸਮ ਆ। ਕੁਛ ਤੁਹਾਨੂੰ ਪਤਾ ਓਪਨ ਦੇ ਵਿੱਚ ਇਸ ਤਰ੍ਹਾਂ ਦਾ ਮੌਸਮ ਹੁੰਦਾ, ਹਵਾ ਠੰਡੀ ਲੱਗਦੀ ਹੈ। ਸੌਣਾ ਨਹੀਂ ਪਿੱਛੇ ਆ। ਖੇਡਦਾ ਸੀ। ਤਾਂ ਦਾ ਵਿਊ ਦੇਖ ਲਓ। ਲਈ ਸਬਜ਼ੀ ਕਿ ਹੁਣ ਆਪਾਂ ਨੂੰ ਬਸ ਇਹ ਘਰੇ ਛੱਡ ਕੇ ਆਉਣਗੇ, ਫਿਰ ਆਪਾਂ ਚੱਲਦੇ।
ਉਹ ਉਤਾਰ ਕੇ ਮੈਂ ਜਾਂਦਾ ਹੁਣ।
ਮਾਸੀ ਕੇ ਨਵਾਂ ਨਾ, ਮੈਂ ਤਾਂ ਅੱਜ ਵੇਖਿਆ।
ਚਲੋ ਚੱਲ ਗਏ।
ਸੋਹਣਾ ਲੱਗਦਾ ਨਾਲੇ।
ਬਾਏ ਕਰ ਦੋ।
ਤੇ ਲਓ ਜੀ, ਆਪਾਂ ਆ ਗਏ ਘਰੇ ਤੇ ਸਬਜ਼ੀ ਆਪਾਂ ਲੈ ਆਏ ਆ, ਨਾਲੇ ਝੂਟਾ ਦਵਾ ਲਿਆ ਜਪਜੋਤ ਸਿੰਘ ਬਰਾੜ ਨੂੰ। ਕਟਿੰਗ ਖੋਲਿਆ ਨਹੀਂ ਜਾਂਦਾ ਨੋ ਅੱਗੇ ਨਾ। ਲਓ ਜੀ, ਸਬਜ਼ੀ ਆਪਾਂ ਲਿਆਂਦੀ ਕਰੇਲੇ ਤੇ ਅਰਬੀ, ਟਮਾਟਰ ਟਮੂਟਰ ਮੁੱਕੇ ਪਏ ਸੀ, ਉਹ ਲਿਆਂਦੇ ਆ। ਲਓ ਜੀ, ਸਬਜ਼ੀ ਨਾ ਆਪਾਂ ਕੱਢ ਕੇ ਅੱਜ ਅਸੀਂ ਕਰੇਲੇ ਬਣਾਵਾਂਗੇ, ਤੁਹਾਡੇ ਨਾਲ ਰੈਸਪੀ ਵੀ ਸ਼ੇਅਰ ਕਰਾਂਗੀ ਮੈਂ। ਲਓ ਜੀ, ਇਹ ਆਪਾਂ ਕਲੀਨ ਵਗੈਰਾ ਕਰਕੇ ਰੱਖਾਂਗੇ, ਠੀਕ ਹੈ ਜੀ। ਅਸੀਂ ਗਰਮੀ ਦੀ ਪਹਿਲੀ ਵਾਰ ਬਣਾਉਣੇ ਆ ਜੇ ਕਰੇਲੇ, ਅਸੀਂ ਬਣਾਏ ਨਹੀਂ। ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਰੇਲਿਆਂ ਦੀ ਰੈਸਪੀ ਜ਼ਰੂਰ, ਠੀਕ ਹੈ ਜੀ।
ਜਿਹੜੀਆਂ ਸਬਜ਼ੀਆਂ ਮੇਰਾ ਮਨ ਕਰਦਾ ਸੀ ਫਿਰ ਅੱਜ ਲੈ ਹੀ ਆਂਦੀਆਂ, ਹੋਰ ਤਾਂ ਕੋਈ ਦਿਖੀ ਨਹੀਂ ਮੈਨੂੰ, ਆਹੀ ਦਿਖੀ ਮੈਨੂੰ। ਲਓ ਜੀ, ਟਮਾਟਰ ਵੀ ਕੱਢ ਲਿਆ ਤੇ ਆਹ ਵਾਲੀਆਂ ਹਰੀਆਂ ਮਿਰਚਾਂ ਤਲੋ ਤੁਸੀਂ, ਬਹੁਤ ਟੇਸਟੀ ਬਣਦੀਆਂ ਨੇ, ਬਿਲਕੁਲ ਵੀ ਕੌੜੀ ਨਹੀਂ ਬਣਦੀ ਲਾਲ ਮਿਰਚ ਚਟਨੀ ਕੁੱਟਣ ਨੂੰ, ਹਨਾ। ਮੈਂ ਕਿਹਾ ਚਲੋ ਸਬਜ਼ੀ ਨਾ ਕੱਢ ਕੇ ਨਾਲ ਦੀ ਨਾਲ ਰੱਖ ਦੋ ਨਾ ਤੇ ਸਹੀ ਰਹਿੰਦੀ ਹੈ, ਨਹੀਂ ਫਿਰ ਨਾਲੇ ਤਾਂ ਝੂਟਾ ਵੀ ਲਿਆਇਆ ਜਪਜੋਤ ਤੇ ਨਾਲੇ ਆਪਣੀ ਸਬਜ਼ੀ ਆ ਗਈ, ਦੋ ਤਿੰਨ ਕੰਮ ਹੋ ਗਏ, ਹਨਾ। ਤੇ ਚਲੋ ਜੀ, ਕੱਲ ਰੇਨ ਬਾਹਲੀ ਸੀ ਨਾ ਫਿਰ ਤਾਂ ਕਰਕੇ ਜੀਪ ਲੈ ਆਏ ਸੀਗੇ। ਲੋ ਜੀ, ਉੱਥੇ ਤਾਂ ਵਾਹਵਾ ਲੱਗੀਆਂ ਕਿ ਮਿਰਚਾਂ ਵਾਹਵਾ ਪਾਤੀਆਂ ਤੇ ਹੈ ਹੀ ਤਾਂ ਥੋੜੀਆਂ ਜੀ। ਲੋ,
ਇਹ ਕਹਿੰਦਾ ਸੀ ਨਾ ਚਾਚੂ ਨੂੰ ਮਿਲਣਾ, ਬਾਅਦ ਚ ਜਦ ਨੇੜੇ ਪਹੁੰਚ ਕੇ ਮੈਂ ਕਿਹਾ ਉਹ ਤਾਂ ਸਕੂਲ ਗਿਆ ਹੋਊਗਾ। ਕੀ ਕਰਦੇ ਪਏ ਹੋ?
ਪਾਣੀ ਲੈ ਕੇ ਆਉਣਾ।
Thank you. ਇਹ ਮੇਰਾ ਬੇਟਾ ਬਹੁਤ ਸਿਆਣਾ, ਮੇਰਾ ਵਾਸਤੇ ਵਾਟਰ ਲੈ ਕੇ ਆਂਦਾ। Thank you.
ਮੈਂ ਵਾਧੂ ਲੈ ਕੇ ਆਇਆ।
ਤੇ ਲਓ ਜੀ, ਇੱਥੇ ਮੈਂ ਜਿਹੜੇ ਕਰੇਲੇ ਲੈ ਕੇ ਆਈ ਸੀ ਉਹਦੀ ਕਲੀਨਿੰਗ ਕਰਨ ਲੱਗ ਗਈ ਸੀਗੀ ਤੇ ਆਪਾਂ ਹੁਣ ਇਹਨਾਂ ਨੂੰ ਕਲੀਨ ਕਰਾਂਗੇ। ਤੁਹਾਨੂੰ ਪਤਾ ਇਹਦਾ ਮੇਨ ਪ੍ਰੋਸੈਸ ਹੁੰਦਾ ਕਲੀਨਿੰਗ ਕਰਕੇ ਨਮਕ ਲਗਾ ਕੇ ਆਪਾਂ ਧੁੱਪੇ ਰੱਖਣੇ ਹੁੰਦੇ ਆ ਨਾ। ਸੋ ਇਹਨੂੰ ਧੁੱਪੇ ਰੱਖਾਂਗੇ। ਤੇ ਜਦ ਕਿ ਮੈਂ ਦੇਖ ਰਹੀ ਸੀ ਤੇ ਤੁਸੀਂ ਮੰਨਣਾ ਨਹੀਂ, ਕਰੇਲਿਆਂ ਦੇ ਵਿੱਚ ਵੀ ਨਾ ਮੈਂ ਨਾ ਸੁੰਡੇ ਦੇਖੇ। ਤੇ ਅੱਜ ਕੱਲ੍ਹ ਜਿਹੜੀ ਖਾਣ ਪੀਣ ਵਾਲੀ ਸਬਜ਼ੀ ਹੈ, ਚਾਹੇ ਫਰੂਟ ਆ, ਹਰ ਇੱਕ ਚੀਜ਼ ਦੇ ਵਿੱਚ ਸੁੰਡੇ ਆਉਂਦੇ ਨੇ। ਆਪਾਂ ਤਾਂ ਸੋਚ ਲੈਂਦੇ ਉਹ ਦਾਗ ਹੀ ਹੈ ਨਾ, ਕਈ ਵਾਰ ਸਬਜ਼ੀ ਵੀ ਕਹਿ ਦਿੰਦੇ, ਫਰੂਟ ਵੀ ਕਹਿ ਦਾਗਾ ਹੈ ਨਾ, ਉਹ ਦਾਗਾ ਨਹੀਂ, ਉਹਦੇ ਵਿੱਚ ਜਦੋਂ ਡੀਪਲੀ ਜਾਈਏ ਨਾ ਉਹਦੇ ਵਿੱਚ ਤੇ ਉਹਦੇ ਵਿੱਚ ਚਿੱਟੇ ਰੰਗ ਦੇ ਸੁੰਡੀਆਂ ਜਿਹੀਆਂ ਪਈਆਂ ਹੁੰਦੀਆਂ ਨੇ। ਸੋ ਉਹ ਵੀ ਇੱਦਾਂ ਅੱਜ ਮੇਰੇ ਨਾਲ ਹੋਇਆ। ਮੈਂ ਸੋਚਿਆ ਕਰੇਲੇ 'ਤੇ ਦਾਗ ਆ, ਮੇਰੀ ਆਦਤ ਆ ਮੈਂ ਚੰਗੀ ਤਰ੍ਹਾਂ ਫਰੋਲਾ ਫਰਾਲੀ ਬਾਹਲੀ ਕਰਦੀ ਹੁੰਦੀ, ਚਾਹੇ ਕਿਸੇ ਵੀ ਚੀਜ਼ ਦੇ ਵਿੱਚ, ਚਾਹੇ ਜਿਵੇਂ ਮੈਂ ਕਹਿੰਦੀ ਕੱਪੜੇ ਮੈਂ ਜਦੋਂ ਅਲਮੀਰਾ 'ਤੇ ਕਰਦੀ ਹੁੰਦੀ ਸੈੱਟ, ਮੈਂ ਫਿਰ ਸਾਰੇ ਖਿਲਾਰੇ ਪਾ ਕੇ ਬਹਿ ਜਾਂਦੀ, ਉਸੇ ਤਰ੍ਹਾਂ ਫਿਰ ਮੈਂ ਇਹਦਾ ਪੁਰਜਾ ਪੁਰਜਾ ਇਹਨਾਂ ਦੇ ਕਰੇਲਿਆਂ ਦੇ ਅੰਦਰੋਂ ਫਰੋਲਿਆ। ਮੈਨੂੰ ਓਨਾ ਚਿਰ ਜਦੋਂ ਮੈਂ ਇੱਕ ਵਾਰੀ ਵੇਖ ਲਿਆ ਫਿਰ ਮੈਨੂੰ ਵਹਿਮ ਪੈ ਗਿਆ। ਇੰਨੀ ਚੰਗੀ ਤਰ੍ਹਾਂ ਡੀਪ ਕਲੀਨਿੰਗ ਕੀਤੀ ਇਹਨਾਂ ਦੀ ਵੀ, ਕਰੇਲਿਆਂ ਦੀ ਵੀ ਮੈਂ ਚੰਗੀ ਤਰ੍ਹਾਂ, ਅਤੇ ਪਰ ਮੈਨੂੰ ਹੋਰ ਹੀ ਲੱਗਣ ਲੱਗ ਗਿਆ ਦੇਖ ਕੇ। ਅਤੇ ਉਸੇ ਤਰ੍ਹਾਂ ਕਿ ਕੋਈ ਵੀ ਫਰੂਟ ਹੈ, ਕੋਈ ਵੀ ਸਬਜ਼ੀ, ਉਹਦੇ ਉੱਪਰਲਾ ਜਦੋਂ ਦਾਗ ਦੇਖਦੇ ਹੋ ਨਾ, ਦਾਗ ਨੂੰ ਉੱਪਰੋਂ ਕਟਿੰਗ ਨਾ ਕਰ ਦਿਆ ਕਰੋ। ਚਾਹੇ ਆਲੂ ਦੇ ਉੱਪਰ ਵੀ ਦਾਗ ਹੁੰਦਾ ਨਾ, ਤਾਂ ਉਹ ਵੀ ਵਿੱਚੋਂ ਕਈ ਵਾਰ ਜਿਹੜਾ ਦਾਗ ਹੁੰਦਾ ਵਿੱਚੋਂ ਆਲੂ ਜਿਹੜਾ ਉਹ ਸੜਿਆ ਹੁੰਦਾ ਵਿੱਚ ਜਾ ਕੇ, ਜਦੋਂ ਵੇਖੇ ਨਾ ਵਿਚਕਾਰ ਜਾ ਕੇ ਜਦੋਂ ਕੱਟ ਮਾਰਦੇ ਤਾਂ ਉੱਥੇ ਜਾ ਕੇ ਫਿਰ ਸੜਿਆ ਹੁੰਦਾ। ਅਤੇ ਚਲੋ ਜੀ, ਆਪਾਂ ਕਰੇਲਿਆਂ ਦੀ ਜਿਹੜੀ ਕਰ ਲਈ ਕਲੀਨਿੰਗ।
ਲਓ ਜੀ, ਇਹਨਾਂ ਨੂੰ ਨਾ ਹੁਣ ਆਪਾਂ ਨਮਕ ਲਗਾ ਕੇ ਧੁੱਪੇ ਰੱਖਾਂਗੇ ਇਹਨਾਂ ਨੂੰ। ਆ ਵੇਖੋ, ਇੰਨੇ ਚਾਰ ਕੇ ਪੰਜ ਤਾਂ ਖਰਾਬ ਨਿਕਲੇ, ਸੁੰਡੀਆਂ ਸੀ ਇਹਦੇ ਵਿੱਚ ਚਿੱਟੀਆਂ ਚਿੱਟੀਆਂ, ਇੰਨੇ ਕੁ ਸਾਫ਼ ਹੋਏ ਆ। ਲਓ ਜੀ, ਆਪਾਂ ਨਾ ਉਹਨਾਂ ਨੂੰ ਸਾਫ਼ ਕਰਕੇ ਨੂਨ ਲਾ ਕੇ ਨਾ ਚੰਗੀ ਤਰ੍ਹਾਂ ਉਹਨਾਂ ਨੂੰ ਰੱਖਤਾ ਆਪਾਂ, ਠੀਕ ਹੈ। ਉਹ ਨੁੱਚੜ ਜੇ, ਉਸ ਤੋਂ ਬਾਅਦ ਦਾ ਪ੍ਰੋਸੈਸ ਉਵੇਂ ਉਵੇਂ ਵਿਖਾਵਾਂਗੇ, ਠੀਕ ਹੈ ਜੀ। ਮੇਰਾ ਨਾ ਪੈਰ ਦਾ ਅੰਗੂਠਾ ਤੁਹਾਨੂੰ ਕੱਲ੍ਹ ਦੱਸਿਆ ਸੀ, ਉਹ ਨਾ ਵਿੱਚੋਂ ਨਾ ਕਿਤੇ ਨਹੁੰ ਮਤਲਬ ਵੱਧ ਵੱਢਿਆ ਗਿਆ ਮੇਥੋਂ, ਤੇ ਉਹ ਬਸ ਪਤਾ ਨਹੀਂ ਦੁਖਦਾ ਹੀ ਬਹੁਤ ਜ਼ਿਆਦਾ। ਤੇ ਹੁਣ ਜਪਜੋਤ ਦੀ ਡਿਮਾਂਡ ਆਈ ਆ ਚਟਣੀ ਦੀ, ਤੇ ਆਪਾਂ ਚਟਣੀ ਕੁੱਟ ਕੇ ਦਿੰਦੇ ਇਹਨੂੰ, ਟੇਸਟੀ ਜਿਹੀ ਚਟਣੀ ਕੁੱਟ ਦਿੰਦੇ ਆ ਇਹਨੂੰ, ਤੇ ਖਾ ਲੂਗਾ ਤਾਂ ਰੋਟੀ। ਪਤਾ ਨਹੀਂ ਤਾਂ ਉਹੀ ਕਹਿੰਦਾ ਕਿ ਸੱਚੀ ਖਾਊਗਾ ਚਟਣੀ ਤੇ, ਪਰ ਹੁਣ ਬਣਾ ਕੇ ਦੇਣਾ ਆਪਾਂ।
ਅੱਗੇ ਸਾਡੇ ਬਣੀ ਪਈ ਹੁੰਦੀ, ਅੱਗੇ ਕਦੇ ਖਾਧੀ ਨਹੀਂ ਗੀ, ਅੱਜ ਮੁੱਕੀ ਸੀ ਕੱਲ, ਪਤਾ ਨਹੀਂ ਅੱਜ ਹੀ ਮੁੱਕੀ ਹੈ, ਕੱਲ ਮੁੱਕੀ ਸੀ, ਕੱਲ ਮੈਂ ਖਾਧੀ ਸੀਗੀ। ਚਟਨੀ ਨਾ ਤੁਸੀਂ ਦਹੀਂ 'ਚ ਪਾ ਕੇ ਖਾਓ ਨਾ, ਬੜੀ ਸਵਾਦ ਲੱਗਦੀ ਹੈ, ਸਬਜ਼ੀ ਦੀ ਲੋੜ ਨਹੀਂ ਪੈਂਦੀ। ਦਹੀਂ 'ਚ ਇੱਕ ਚਮਚਾ ਚਟਨੀ ਦਾ ਪਾ ਲਓ ਤੁਸੀਂ, ਕੋਈ ਹੋਰ ਲੂਣ ਮਿਰਚ ਕੁਛ ਨਾ ਪਾਓ ਤੁਸੀਂ, ਤੇ ਬੜੀ ਸਵਾਦ ਬਣਦੀ ਹੈ। ਹਾਂਜੀ,
ਆਹ ਫੁੱਲ।
ਓਕੇ ਬੇਟਾ,
ਆਹ ਫੁੱਲ।
Thank you.
ਇਹ ਉੱਤੇ ਫੁੱਲ ਹੈ ਨਹੀਂ।
ਨਹੀਂ ਹੈਗਾ।
ਉਹਦੇ ਆ।
ਚਟਨੀ ਖਾਓਗੇ ਨਾ ਬੇਟਾ? ਓਕੇ।
ਫੁੱਲ ਹੈਗਾ। ਫੁੱਲ ਹੈਗਾ।
ਆ ਚਟਨੀ ਹੁਣੇ ਕੁੱਟ ਦੇਣੀ, 5 ਮਿੰਟ ਵੀ ਨਹੀਂ ਲੱਗਣੇ।
ਪੰਜ।
ਮਿਕਸੀ ਵਾਲੀ ਖਾਣੀ ਹੈ ਨਾ?
ਨਹੀਂ, ਉਹੀ ਖਾਣੀ ਆ।
ਆਹੋ, ਮਿਕਸੀ 'ਚ ਕੁੱਟੀ ਖਾਣੀ ਆ।
ਨਹੀਂ, ਮੈਨੂੰ ਮੈਗੀ ਖਾਣੀ ਆ।
ਆਹ ਤੇਰੀਆਂ ਡਿਮਾਂਡਾਂ ਨਹੀਂ ਪੂਰੀਆਂ ਹੋਣਗੀਆਂ। ਕਦੇ ਮੈਗੀ ਕਹਿਣ ਲੱਗ ਜਾਂਦਾ, ਕਦੇ ਕੁਛ ਕਹਿਣ ਲੱਗ ਜਾਂਦਾ। ਮੈਗੀ ਦਾ ਕੋਈ ਟਾਈਮ ਆ? ਲਓ ਜੀ, ਗੰਢੇ ਹੋ ਗਏ, ਟਮਾਟਰ ਤੇ ਉਹ ਲਈਏ ਆਪਾਂ। ਓਏ ਲਓ ਜੀ, ਹੁਣ ਬਸ ਮੈਂ ਕੱਟ ਕੇ ਨਾ ਇਹਨੂੰ ਦਰਦੜਾ ਜਿਹਾ ਕੁੱਟ ਲਾਂਗੇ ਆਪਾਂ। ਮੇਰੇ ਨਾ ਇੱਕ ਮੈਂ ਨਹੁੰ ਵੱਢ ਬੈਠੀ ਕੱਲ ਵੱਧ, ਉਂਗਲ ਵੀ ਦੁਖੀ ਜਾਂਦੀ ਹੈ, ਪੈਰ ਦਾ ਅੰਗੂਠਾ ਦੁਖੀ ਜਾਂਦਾ, ਉਧਰੋਂ ਉਂਗਲ ਦੁਖੀ ਜਾਂਦੀ ਹੈ ਹੱਥ ਦੀ, ਤੇ ਬਾਹਲਾ ਜ਼ਿਆਦਾ ਦਰਦ ਹੋਈ ਜਾਂਦਾ। ਉਹ ਨਾ ਨਹੁੰ ਕਿਤੇ ਵੱਧ ਵੱਢ ਬੈਠੀ ਰਾਤੀ, ਪਤਾ ਜਿਹਾ ਨਹੀਂ ਲੱਗਾ। ਤਾਜ਼ਾ ਤਾਜ਼ਾ ਤਾਂ ਦੁਖੂਗਾ। ਨੇਲ ਪੇਂਟ ਲਗਾਉਂਦੇ ਆਪਾਂ ਹੁਣ, ਨਾਲੇ ਤਾਂ ਪੈਰ ਦੇ ਅੰਗੂਠੇ ਤੇ ਲਾਉਣੇ, ਨਾਲੇ ਉਂਗਲ ਤੇ ਲਾਉਂਦੇ ਆ। ਬਾਹਲਾ ਦਰਦ ਹੋਈ ਜਾਂਦਾ, ਜਦੋਂ ਕੋਈ ਚੀਜ਼ ਲੱਗਦੀ ਹੈ ਨਾ ਉਦੋਂ ਬਾਹਲਾ ਮੱਚਦਾ। ਆਪਾਂ ਅੱਜ ਭਰਵੇਂ ਕਰੇਲੇ ਬਣਾਵਾਂਗੇ, ਕਿਸ ਤਰੀਕੇ ਨਾਲ ਬਣਾਵਾਂਗੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਕਿਉਂਕਿ ਕਰੇਲੇ ਥੋੜੇ ਰਹਿ ਗਏ, 4 ਤਾਂ ਕਰੇਲੇ ਖਰਾਬ ਹੀ ਨਿਕਲ ਗਏ, ਸੁੰਡੇ ਸੀ ਉਹਨਾਂ 'ਚ, ਤੇ ਫਿਰ ਇਸ ਕਰਕੇ ਭਰਵੇਂ ਹੀ ਬਣਾ ਲਾਂਗੇ ਆਪਾਂ। ਲਓ ਜੀ, ਇਹਨਾਂ ਨੂੰ ਹੁਣ ਮੈਂ ਪੀਸ ਕੇ ਤੇ ਚਟਨੀ ਤਿਆਰ ਕਰ ਲਈ। ਕੌਲੀ 'ਚ ਕੱਢ ਲੈਂਦੇ ਆ। ਮੋਟੀ ਮੋਟੀ ਰੱਖਿਆ ਕਰੋ, ਜਿਹੜੀ ਆਪਾਂ ਜਮਾਂ ਪੀਸ ਲੈਂਦੇ ਹਾਂ ਉਹ ਤਾਂ ਫਿਰ ਮਸਾਲਾ ਬਣ ਜਾਂਦਾ ਨਾ ਸਬਜ਼ੀ ਵਾਲਾ। ਕੁੰਡੇ ਦੀ ਚਟਨੀ ਨਾਲ ਦੀ ਰੀਸ ਨਹੀਂ ਹੈਗੀ, ਬਹੁਤ ਵਾਰ ਕਿਹਾ, ਪਰ ਹਨਾ ਕਈ ਵਾਰੀ ਨਹੀਂ ਕੋਈ। ਹੁਣ ਮੇਰਾ ਹੱਥ ਦੁਖਦਾ ਸੀ, ਨਹੀਂ ਮੈਂ ਕੁੱਟ ਵੀ ਦਿੰਦੀ, ਪਰ ਕੁੰਡੇ ਦੀ ਇਹਨੇ ਖਾਣੀ ਨਹੀਂ ਮੋਟੀ ਮੋਟੀ ਹਨਾ, ਤੇ ਇਹਨੂੰ ਮਿਕਸੀ ਦੀ ਵਧੀਆ ਖਾਧੀ ਜਾਂਦੀ ਇਹ ਤੋਂ। ਬਾਕੀ ਚਟਨੀ ਬੈਸਟ ਆ ਬਈ। ਤੇ ਹੁਣ ਨਾ ਆਪਾਂ ਟਿਊਸ਼ਨ ਨਹੀਂ ਪੜ੍ਹਾਉਂਦੇ ਸੁਬਾਹ ਸੁਬਾਹ, ਤਾਂ ਕਰਕੇ ਵਲੌਗ ਸ਼ੂਟ ਕਰ ਦਿੰਦੇ ਆ। ਟਿਊਸ਼ਨ ਹੁਣ ਆਪਾਂ 4 ਵਜੇ ਪੜ੍ਹਾਵਾਂਗੇ। ਤਬੀਅਤ ਮੇਰੀ ਠੀਕ ਨਹੀਂ ਹੈਗੀ ਸੀਗੀ ਤੇ ਮੈਂ ਕੱਲ੍ਹ ਤਾਂ ਛੁੱਟੀ ਕਰਤੀ ਸੀਗੀ। ਤਬੀਅਤ ਨਾ ਠੀਕ ਹੋਵੇ ਫਿਰ ਮੈਂ ਛੁੱਟੀ ਵੀ ਕਰ ਦਿੰਦੀ ਹੁੰਦੀ ਆ। ਵੈਸੇ ਮੈਂ ਕੋਈ ਛੁੱਟੀ ਨਹੀਂ ਕਰਦੀ ਗੀ, ਮੰਨ ਕੇ ਚੱਲੋ ਟਿਊਸ਼ਨ ਦੀ, ਬਟ ਜਦੋਂ ਮੇਰੀ ਤਬੀਅਤ ਨਾ ਸਹੀ ਹੋਵੇ ਜਾਂ ਕਿਤੇ ਜਾਣਾ ਹੋਵੇ ਉਦੋਂ ਕਰ ਦਿੰਦੀ ਹਾਂ। ਵੈਸੇ ਮੈਂ ਸੰਡੇ ਵੀ ਨਹੀਂ ਛੁੱਟੀ ਕਰਦੀ, ਸੰਡੇ ਵੀ ਪੜ੍ਹਾ ਦਿੰਦੀ ਹਾਂ। ਫਿਰ ਉਹੀ ਮੰਨ ਕੇ ਚੱਲੋ ਜੇ ਆਪਾਂ ਮਹੀਨੇ 'ਚ ਇੱਕ ਅੱਧੀ ਵਾਰ ਕਿਤੇ ਚਲੇ ਜਾਂਦੇ, ਉਹੀ ਚਲੋ ਐਤਵਾਰ ਦੇ ਹਿਸਾਬ ਨਾਲ ਛੁੱਟੀ ਹੋ ਜਾਂਦੀ ਹੈ। ਹੁਣ ਤਾਂ ਮਹੀਨੇ 'ਚ 4 ਐਤਵਾਰ ਆਉਂਦੇ ਨੇ, ਪਰ ਮਹੀਨੇ 'ਚ 2 ਕੁ ਛੁੱਟੀਆਂ ਤਾਂ ਆਪਾਂ ਕਰ ਹੀ ਲਈਦੀਆਂ ਨੇ। ਲਓ ਜੀ, ਚਟਨੀ ਬੜੀ ਵਧੀਆ ਕੁੱਟੀ ਗਈ ਦੇਖੋ। ਤੇ ਆਪਾਂ ਹੁਣ ਇਹਨੂੰ ਰੋਟੀ ਦੇਈਏ।
ਲਓ ਜੀ, ਰੋਟੀ ਪਾਣੀ ਖਾ ਕੇ ਆਪਾਂ ਸਾਰੇ ਹੋ ਗਏ ਸੀ ਫ੍ਰੀ ਆਲ ਓਵਰ, ਜਿਹੜੇ ਆਪਣੇ ਕੰਮ ਡਨ ਨਹੀਂ ਸੀਗੇ, ਤੇ ਆਪਾਂ ਇੱਥੇ ਬਰਤਨ ਸਾਫ਼ ਕਰਨ ਲੱਗ ਗਏ ਸੀ। ਮੰਮੀ ਆਪਦਾ ਜਿਹੜਾ ਪਸ਼ੂਆਂ ਦਾ ਮਾੜਾ ਮੋਟਾ ਰਹਿੰਦਾ ਸੀ ਉਹ ਕਰ ਰਹੇ ਸੀ ਤੇ ਆਪਾਂ ਇੱਥੇ ਆਪਦੇ ਬਰਤਨ ਸਾਫ਼ ਕਰ ਰਹੇ ਸੀ। ਤੇ ਜਿਹੜੀ ਗੱਲ ਮੈਂ ਪਿੱਛੇ ਕਹੀ ਸੀ ਤੁਹਾਨੂੰ, ਕੋਈ ਵੀ ਸਬਜ਼ੀ ਜਾਂ ਫਰੂਟ ਜਦੋਂ ਹੈ ਨਾ ਉੱਪਰ ਨਿਸ਼ਾਨ ਹੁੰਦਾ ਤਾਂ ਜ਼ਰੂਰ ਤੁਸੀਂ ਉਹਨੂੰ ਡੀਪਲੀ ਚੈੱਕ ਕਰਿਆ ਕਰੋ ਵਿੱਚ ਡੂੰਘਾਈ ਦੇ ਵਿੱਚ ਜਾ ਕੇ, ਤੇ ਕਦੇ ਵੀ ਉਹ ਦਾਗ ਨੂੰ ਉੱਪਰ ਇਗਨੋਰ ਨਾ ਕਰਿਆ ਕਰੋ। ਅੱਜ ਕੱਲ੍ਹ ਹਰ ਇੱਕ ਚੀਜ਼ ਦੇ ਵਿੱਚ ਸੁੰਡੇ ਆਉਂਦੇ ਨੇ। ਤੇ ਚਲੋ ਜੀ, ਆਪਾਂ ਤਾਂ ਗੱਲਾਂ ਬਾਤਾਂ ਦੇ ਨਾਲ ਨਾਲ ਜਿਹੜੀ ਆਪਣੀ ਭਾਂਡਿਆਂ ਦੀ ਕਲੀਨਿੰਗ ਉਹ ਵੀ ਕਰ ਲਈ ਆ। ਤੇ ਅੱਜ ਤੁਹਾਨੂੰ ਪਤਾ ਕਰੇਲੇ ਬਣਾਉਣੇ ਆ, ਸੋ ਬਣਾਉਣੇ ਵੀ ਆਪਾਂ ਪਹਿਲੀ ਵਾਰ ਆ, ਕਿਉਂਕਿ ਬਿਮਾਰ ਬਹੁਤ ਹੋ ਗਿਆ ਗਰਮੀ ਦੇ ਵਿੱਚ। ਤਾਂ ਮੈਂ ਫਿਰ ਗਰਮੀ ਦੇ ਵਿੱਚ ਡਾਕਟਰ ਨੇ ਸਾਰੀਆਂ ਜਿਹੜੀਆਂ ਗਰਮ ਸਬਜ਼ੀਆਂ ਸੀ ਸਾਰੀਆਂ ਰੋਕੀਆਂ ਹੋਈਆਂ ਸੀਗੀਆਂ, ਠੰਡੇ ਕੱਦੂ ਤੋਰੀਆਂ ਖਾਣ ਨੂੰ ਆਖਿਆ ਸੀ। ਸੋ ਇਸ ਕਰਕੇ ਫਿਰ ਅੱਜ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੇਰਾ ਜੀਅ ਕਰਦਾ, ਤੇ ਫਿਰ ਇਹ ਕਹਿੰਦੇ ਚਲੋ ਜੀ ਫਿਰ ਖਾ ਲਓ ਬਣਾ ਕੇ। ਤੇ ਫਿਰ ਅੱਜ ਆਪਾਂ ਇਹਨਾਂ ਦੇ ਨਾਲ ਹੀ ਗਏ ਸੀਗੇ, ਸੁਬਾਹ ਲੈ ਆਏ ਸੀਗੇ, ਕਿਉਂਕਿ ਮੀਂਹ ਪਿਆ ਸੀ ਕੱਲ੍ਹ ਤੇ ਫਿਰ ਚਿੱਕੜ ਸੀਗਾ ਤੇ ਆਪਾਂ ਐਕਟਿਵਾ ਲੈ ਕੇ ਨਹੀਂ ਜਾ ਸਕਦੇ। ਚਿੱਕੜ ਦੇ ਵਿੱਚ ਐਕਟਿਵਾ ਬਹੁਤ ਜ਼ਿਆਦਾ ਤਿਲਕਦੀ ਹੈ। ਐਕਟਿਵਾ ਦਾ ਆਹ ਦੁੱਖ ਆ, ਇਹ ਚਿੱਕੜ ਦੇ ਵਿੱਚ ਤਿਲਕਦੀਆਂ ਨੇ। ਜਿਵੇਂ ਬਾਈਕ ਵਗੈਰਾ ਵਧੀਆ ਚਲੇ ਜਾਂਦੇ ਨਾ, ਉਸ ਤਰ੍ਹਾਂ ਐਕਟਿਵਾ ਨਹੀਂ ਚਿੱਕੜ ਦੇ ਵਿੱਚ ਤਿਲਕਦੀਆਂ ਨੇ। ਫਿਰ ਚਲੋ ਇਹ ਸਾਨੂੰ ਸਬਜ਼ੀ ਦਵਾ ਕੇ ਤੇ ਘਰ ਛੱਡ ਗਏ ਸੀ ਤੇ ਆਪਣੀ ਜੋਬ 'ਤੇ ਚਲੇ ਗਏ ਸੀਗੇ।
ਲੋ ਜੀ, ਆਪਾਂ ਗੰਢਿਆਂ ਦੀ ਕਲੀਨਿੰਗ ਕਰ ਲਈ। ਬੂਹਾ ਲਾਈ ਬੇਟਾ। ਆਪਣਾ ਗੰਢੇ ਕੱਟ ਕੇ ਰੱਖ ਲਈਏ। ਲੋ ਜੀ, ਆਪਾਂ ਨਾ ਟਮਾਟਰ, ਹਰੀ ਮਿਰਚ ਔਰ ਗੰਢਾ ਪਾਵਾਂਗੇ ਜੇ ਮਸਾਲੇ ਵਿੱਚ, ਤੇ ਆਪਾਂ ਛਿੱਲ ਕੇ ਰੱਖ ਲਈਏ ਹਨਾ, ਫਿਰ ਤੜਕਾ ਲਾਉਣਾ ਸੌਖਾ ਹੋ ਜਾਊਗਾ। ਆਪਣਾ ਛਿੱਲ ਕੇ ਰੱਖ ਦਿੰਦੇ ਹਾਂ।
ਤੇ ਲਓ ਜੀ, ਇੱਥੇ ਆਪਾਂ ਜਿਹੜੀ ਕਰੇਲਿਆਂ ਦੇ ਮਸਾਲੇ ਦੀ ਤਿਆਰੀ ਕਰਨ ਲੱਗ ਗਏ ਸੀ ਤੇ ਜਿਹੜੇ ਗੰਢੇ ਸੀ ਉਹਨਾਂ ਨੂੰ ਆਪਾਂ ਕਟਿੰਗ ਕਰਨ ਲੱਗ ਗਏ ਸੀ। ਤੇ ਬਾਕੀ ਜਿਹੜਾ ਆਪਾਂ ਮਸਾਲੇ ਦੇ ਵਿੱਚ ਪਾਵਾਂਗੇ ਟਮਾਟਰ, ਹਰੀ ਮਿਰਚ ਔਰ ਗੰਢਾ, ਪਿਆਜ਼, ਜੋ ਵੀ ਕਹਿੰਦੇ ਹੋ ਤੁਸੀਂ। ਤੇ ਆਪਾਂ ਇਹਦੇ ਵਿੱਚ ਲਸਣ ਔਰ ਅਦਰਕ ਦਾ ਇਸਤੇਮਾਲ ਨਹੀਂ ਕਰਨਾ, ਵੈਸੇ ਵੀ ਨਹੀਂ ਆਪਾਂ ਕਰਦੇ, ਕਿਉਂਕਿ ਗਰਮੀ ਦੇ ਵਿੱਚ ਗਰਮ ਹੈ ਨਾ ਹੁੰਦੀ ਚੀਜ਼ ਨਹੀਂ ਆਪਾਂ ਵਰਤੋਂ ਕਰਦੇ। ਤੇ ਬਾਕੀ ਤੇ ਕਰੇਲੇ ਜਿਹੜੀ ਆਪ ਹੀ ਗਰਮ ਹੁੰਦੇ ਨੇ, ਸੋ ਇਹਨਾਂ ਦੇ ਵਿੱਚ ਤਾਂ ਅਵੋਇਡ ਹੀ ਕਰਿਆ ਕਰੋ ਗਰਮ, ਜਿਵੇਂ ਅਦਰਕ ਲਸਣ ਪਾਉਣਾ। ਬਾਕੀ ਕਈਆਂ ਦਾ ਨਾ ਟੇਸਟ ਦਾ ਆਪਦਾ ਹਿਸਾਬ ਕਿਤਾਬ ਹੁੰਦਾ, ਕਈਆਂ ਨੂੰ ਬਿਨਾਂ ਲਸਣ ਅਦਰਕ ਦਾ ਟੇਸਟ ਤੋਂ ਬਿਨਾਂ ਸਬਜ਼ੀ ਸਵਾਦ ਨਹੀਂ ਲੱਗਦੀ ਹੈ ਨਾ, ਫਿਰ ਉਹ ਉਹਨਾਂ ਨੂੰ ਪਾਉਣਾ ਹੀ ਪੈਂਦਾ ਹੈ। ਟੇਸਟ ਉਸ ਹਿਸਾਬ ਨਾਲ ਹੋ ਜਾਂਦਾ। ਹੁਣ ਜਦੋਂ ਸਰਦੀ ਆ ਜਾਂਦੀ ਹੈ ਤੇ ਫਿਰ ਆਪਾਂ ਜਦੋਂ ਸਾਗ ਬਣਾਉਂਦੇ ਤੇ ਉਹਦੇ ਵਿੱਚ ਮੇਰੇ ਜਿੰਨਾ ਲਸਣ ਹੀ ਕੋਈ ਨਹੀਂ ਪਾਉਂਦਾ ਹੋਣਾ, ਲਸਣ ਅਦਰਕ ਹੈ ਨਾ, ਫਿਰ ਉਹੋ ਜਿਹਾ ਟੇਸਟ ਹੋ ਜਾਂਦਾ ਸਰਦੀ ਦੇ ਵਿੱਚ ਜਾ ਕੇ। ਲਸਣ ਅਦਰਕ ਤੋਂ ਬਿਨਾਂ ਮੈਨੂੰ ਸਬਜ਼ੀ ਨਹੀਂ ਸਵਾਦ ਲੱਗਦੀ। ਇਹ ਆਪ ਬਸ ਹਿਸਾਬ ਰੁੱਤ ਦੇ ਹਿਸਾਬ ਨਾਲ ਵੀ ਮੇਰਾ ਤਾਂ ਹਿਸਾਬ ਕਿਤਾਬ ਹੋ ਜਾਂਦਾ। ਬਾਕੀ ਆਪਾਂ ਜਿਹੋ ਜਿਹੀ ਵੀ ਘਰੇ ਸਬਜ਼ੀ ਬਣਾਉਂਦੇ, ਆਪਣੇ ਘਰ ਦੇ ਸਾਰੇ ਪਸੰਦ ਕਰਦੇ ਨੇ।
ਹੈ ਨਾ, ਮਤਲਬ ਬਿਨਾਂ ਜੇਕਰ ਆਪਾਂ ਬਿਨਾਂ ਲਸਣ ਅਦਰਕ ਤੋਂ ਬਣਾਉਂਦੇ ਹਾਂ, ਉਹ ਵੀ ਆਪ ਹੀ ਕਹਿੰਦੇ ਨੇ ਸਗੋਂ ਗਰਮ ਲਸਣ ਅਦਰਕ ਬੰਦ ਕਰ ਦਿਓ, ਹੈ ਨਾ। ਅਤੇ ਆਪਾਂ ਆਪ ਵੀ ਨਹੀਂ ਪਾਉਂਦੇ ਹੁੰਦੇ ਅਤੇ ਕਦੇ ਨਹੀਂ ਆਪਣੇ, ਹੈ ਨਾ, ਕਿਸੇ ਨੇ ਆਖਿਆ ਕਿ ਆਹ ਚੀਜ਼ ਐਵੇਂ ਨਹੀਂ, ਸਾਰੇ ਵਧੀਆ ਖਾ ਲੈਂਦੇ ਨੇ। ਚਲੋ ਜੀ, ਬਣਾਉਂਦੇ ਹਾਂ ਕਰੇਲਿਆਂ ਦੀ ਸਬਜ਼ੀ।
ਕੜਾਹੀ ਧਰਤੀ ਹੈ ਤੇ ਹੁਣ ਆਪਾਂ ਮਸਾਲਾ ਭੁੰਨ ਲੈਂਦੇ ਹਾਂ। ਮਸਾਲਾ ਨਾ ਮੈਂ ਸਾਰਾ ਕੱਟ ਕੇ ਲਿਆਈ ਸੀ, ਹਰੀ ਮਿਰਚ, ਟਮਾਟਰ, ਪਿਆਜ਼। ਇਹਨੂੰ ਆਪਾਂ ਭੁੰਨਦੇ ਹਾਂ ਸਭ ਤੋਂ ਪਹਿਲਾਂ, ਠੀਕ ਹੈ ਜੀ। ਜੀ ਹੋ ਗਿਆ, ਤੇਲ ਹੋਊਗਾ ਗਰਮ ਤੇ ਆਪਾਂ ਨਾ ਸਾਰਾ ਸਮਾਨ ਕੱਟ ਕੇ, ਆ ਦੇਖੋ, ਕੱਟ ਕੇ ਵਿੱਚ ਹੀ ਮਿਕਸ ਕਰਨਾ ਟਮਾਟਰ, ਹਰੀ ਮਿਰਚ ਤੇ ਪਿਆਜ਼। ਇਹ ਲਵਾਂਗੇ ਇੰਨੀਆਂ ਚੀਜ਼ਾਂ। ਟੋਕਰੀ ਛੋਟੀ ਆਪਾਂ ਸਾਰੀ ਭਰ ਕੇ ਲੈ ਲਈਏ, ਠੀਕ ਹੈ। ਤੇਲ ਗਰਮ ਹੁੰਦਾ ਤਾਂ ਅਗਲਾ ਪ੍ਰੋਸੈਸ ਕਰਦੇ ਹਾਂ। ਲਓ ਜੀ, ਤੇਲ ਹੋ ਗਿਆ ਗਰਮ, ਆਪਾਂ ਨਾ ਹੁਣ ਇਹਦੇ ਵਿੱਚ ਜੀਰਾ ਪਾਵਾਂਗੇ, ਠੀਕ ਹੈ ਜੀ। ਲਓ ਜੀ, ਜੀਰਾ ਪਾ ਲਿਆ। ਨਾਲ ਦੀ ਨਾਲ ਆਪਾਂ ਸਾਰਾ ਮਸਾਲਾ ਪਾ ਦਾਂਗੇ ਜਿਹੜਾ ਆਪਾਂ ਕੱਟ ਕੇ ਲੈ ਕੇ, ਟਮਾਟਰ, ਹਰੀ ਮਿਰਚ ਤੇ ਪਿਆਜ਼, ਠੀਕ ਹੈ ਜੀ। ਇਹਨੂੰ ਕਰਾਂਗੇ ਮਿਕਸ। ਲਓ ਜੀ, ਇਹਨੂੰ ਭੁੰਨਣ ਲਈ ਇਸੇ ਤਰ੍ਹਾਂ ਛੱਡਾਂਗੇ ਆਪਾਂ। ਮੈਂ ਉਹਨਾਂ ਚਿਰ ਵਾਟਰ ਕੂਲਰ ਵਗੈਰਾ 'ਚ ਨਾ ਪਾਣੀ ਪਾਉਣਾ ਤੇ ਬਰਫ਼ ਪਾਉਣੀ ਸੀ, ਉਹ ਪਾ ਕੇ ਆਉਂਦੀ ਹਾਂ, ਠੀਕ ਹੈ ਜੀ। ਲਓ ਜੀ, ਮੈਂ ਬਰਫ਼ ਪਾਉਣ ਗਈ ਸੀ। ਇਹਨੂੰ ਆਪਾਂ ਭੁੰਨਾਂਗੇ। ਇਹਦਾ ਕੱਚਾਪਨ ਨਾ ਕਾਫੀ ਹੱਦ ਤੱਕ ਦੂਰ ਹੋ ਗਿਆ। ਹੁਣ ਆਪਾਂ ਇਹ 'ਚ ਨਮਕ ਪਾ ਦਾਂਗੇ, ਇਹਨਾਂ ਛੇਤੀ ਗਲ ਜਾਣਗੇ ਆਪਣੇ ਜਿਹੜੇ, ਠੀਕ ਹੈ ਜੀ, ਪਿਆਜ਼। ਲਓ ਜੀ, ਹੋਰ ਕੁਛ ਨਹੀਂ ਪਾਉਣਾ, ਇਕੱਲੇ ਨਮਕ ਪਾਉਣਾ, ਠੀਕ ਹੈ ਜੀ। ਸਾਰਾ ਕੁਛ ਆਪਣਾ ਪਾਇਆ ਹੋਇਆ। ਮਸਾਲੇ ਬਾਕੀ ਜਿਹੜੇ ਉਹ ਆਪਾਂ ਬਾਅਦ ਚ ਪਾਵਾਂਗੇ। ਜਦੋਂ ਜਮਾਂ ਮਸਾਲਾ ਰੈਡੀ ਹੋਣ ਦੇ ਨੇੜੇ ਹੋ ਗਿਆ, ਉਦੋਂ ਆਪਾਂ ਬਾਕੀ ਮਸਾਲੇ ਪਾਵਾਂਗੇ, ਠੀਕ ਹੈ ਜੀ। ਤੇ ਢੱਕ ਕੇ ਰੱਖਦੇ ਇਹਨੂੰ ਆਪਾਂ। ਲਓ ਜੀ, ਕਾਫੀ ਹੱਦ ਤੱਕ ਜਿਹੜੇ ਆਪਣੇ ਪਿਆਜ਼ ਵੈਸੇ ਮਸਾਲਾ ਭੁੱਜ ਗਿਆ, ਦੇਖੋ ਕਿੰਨਾ ਸੀ। ਹੁਣ ਮਸਾਲੇ ਪਾਵਾਂਗੇ। ਲਓ ਜੀ, ਆਪਾਂ ਇਹ 'ਚ ਮਸਾਲੇ ਪਾਣੇ। ਨਮਕ ਆਪਾਂ ਪਾਤਾ ਸੀ, ਹਲਦੀ ਪਾਵਾਂਗੇ, ਹਰੀ ਮਿਰਚ ਵੀ ਪਾਈ ਹੈ, ਲਾਲ ਮਿਰਚ ਵੀ ਪਾਵਾਂਗੇ, ਮਸਾਲਾ ਵੀ ਪਾਵਾਂਗੇ। ਲਓ ਜੀ, ਇਹਨੂੰ ਕਰੋ ਮਿਕਸ।
ਇਹਨੂੰ ਹੁਣ 5 ਕੁ ਮਿੰਟ ਸੇਕ ਲਵਾਵਾਂਗੇ ਆਪਾਂ। ਲਓ ਜੀ, ਮਸਾਲਾ ਦੇਖੋ ਆਪਣਾ ਬਿਲਕੁਲ ਬਣ ਕੇ ਤਿਆਰ ਹੋ ਗਿਆ। ਇਸ ਤਰ੍ਹਾਂ ਤੁਸੀਂ ਮਸਾਲਾ ਤਿਆਰ ਕਰ ਲੈਣਾ। ਇੱਕ ਇਸ ਤਰ੍ਹਾਂ ਬਣਾਓਗੇ ਤੁਸੀਂ ਕਰੇਲੇ ਤਾਂ ਉਂਗਲਾਂ ਚੱਟਦੇ ਰਹਿ ਜਾਓਗੇ। ਠੀਕ ਹੈ ਜੀ, ਜ਼ਰੂਰ ਟਰਾਈ ਕਰਿਓ ਇਸ ਤਰ੍ਹਾਂ ਰੈਸਪੀ। ਚਲੋ ਜੀ, ਇਹਨੂੰ ਕਰਦੇ ਆ ਬੰਦ। ਜੀ, ਆਹ ਕਰੇਲੇ ਸੀ ਨਾ ਜਿਹੜੇ, ਇਹਨਾਂ ਨੂੰ ਮੈਂ ਵਾਸ਼ ਕਰ ਲਿਆ, ਕਿਉਂਕਿ ਇਹਨਾਂ 'ਚ ਨਾ ਤੁਹਾਨੂੰ ਦੱਸਿਆ ਸੀ ਨਾ ਨਮਕ ਲਾਇਆ ਸੀ ਤੇ ਪਾਣੀ ਨਮਕ ਵਾਲਾ ਵੀ ਨਿਕਲ ਗਿਆ ਸੀ, ਕੌੜਾ ਪਾਣੀ ਜਿਹੜਾ ਕਰੇਲਿਆਂ ਦਾ। ਤੇ ਇਸ ਤੋਂ ਬਾਅਦ ਉਹਨਾਂ ਕਰੇਲਿਆਂ ਨੂੰ ਥੋੜ੍ਹੀ ਜਿਹੀ ਧੁੱਪ ਲਵਾਂਗੇ, ਬਾਹਲੀ ਨਹੀਂ, ਥੋੜ੍ਹੀ ਜਿਹੀ। ਇਸ ਤਰ੍ਹਾਂ ਇਹਨਾਂ ਨੂੰ ਇਹਦੇ ਵਿੱਚ ਰੱਖ ਦਾਂਗੇ। ਠੀਕ ਹੈ ਜੀ, ਤੇ ਮਸਾਲਾ ਆਪਣਾ ਤਿਆਰ ਹੋ ਗਿਆ, ਬਸ ਇਹਨੂੰ ਥੋੜ੍ਹੀ ਧੁੱਪ ਲਵਾ ਲੈਂਦੇ। ਠੀਕ ਹੈ ਜੀ। ਤੇ ਲਓ ਜੀ, ਆਪਾਂ ਹੁਣ ਨਾ ਬਣਾਉਣੇ ਆ ਕਰੇਲੇ ਤੇ ਆਪਾਂ ਤੇਲ ਧਰਦੇ ਓਨਾ ਚਿਰ। ਇਹ ਨਾ ਸਾਡਾ ਲੈਟਰ ਨਾ ਮੁੱਕਿਆ ਹੋਇਆ ਵਾ, ਲੈਟਰ ਨਵਾਂ ਲੈ ਕੇ ਆਉਣ ਵਾਲਾ, ਚੱਲਦੀ ਨਹੀਂ, ਕਦੇ ਕਦੇ ਚੱਲ ਵੀ ਪੈਂਦਾ। ਲਓ ਜੀ, ਇੱਧਰ ਤਾਂ ਮੈਂ ਕੜਾਹੀ 'ਚ ਤੇਲ ਪਾ ਦਿੰਦੀ ਹਾਂ। ਬਿਲਕੁਲ ਥੋੜ੍ਹੇ ਜਿਹੇ ਤੇਲ ਦੇ ਵਿੱਚ ਹੀ ਬਣਾਵਾਂਗੇ ਆਪਾਂ, ਬਹੁਤਾ ਤੇਲ ਨਹੀਂ ਕਰਦੇ। ਇੱਕ ਤਰੀਕਾ ਹੁੰਦਾ ਨਾ, ਪਹਿਲਾਂ ਤੇਲ ਦੇ ਵਿੱਚ ਫਰਾਈ ਕਰ ਲੈਂਦੇ ਨੇ, ਫਿਰ ਮਸਾਲਾ ਭਰ ਕੇ, ਉਹ ਥੋੜ੍ਹਾ ਜਿਹਾ ਮੈਨੂੰ ਵਧੀਆ ਨਹੀਂ ਲੱਗਦਾ। ਤੇ ਉਹ ਨਾ ਜਿਹੜੇ ਹੁੰਦੇ ਆ ਕਰੇਲੇ, ਉਹਨਾਂ 'ਚ ਤੇਲ ਜਿਹਾ ਤਰੀ ਜਾਂਦਾ ਰਹਿੰਦਾ ਤੇ ਉਹ ਵਧੀਆ ਨਹੀਂ ਲੱਗਦਾ। ਇਹ ਜਿਹੜੇ ਇਸ ਤਰ੍ਹਾਂ ਜਦੋਂ ਕਰੇਲਾ ਬਣਾਉਂਦੇ ਨਾ ਆਪਾਂ, ਮਸਾਲਾ ਪਹਿਲਾਂ ਭੁੰਨ ਲਿਆ, ਹੁਣ ਜਦੋਂ ਆਪਾਂ ਇਹਦੇ ਵਿੱਚ ਮਸਾਲਾ ਫਿਲ ਕਰਾਂਗੇ ਹਨਾ, ਤੇ ਉਹ ਫਿਲ ਕਰਨ ਤੋਂ ਬਾਅਦ ਜਦੋਂ ਕਰੇਲੇ ਕੱਚੇ ਆ ਹਜੇ ਹਨਾ, ਜਦੋਂ ਬਣਨਗੇ ਤੇ ਉਹ ਸਾਰਾ ਟੇਸਟ ਕੱਚਾਪਨ ਤੋਂ ਬਾਅਦ ਪੱਕਾ ਜਿਹੜਾ ਟੇਸਟ ਉਹ ਮਸਾਲੇ ਦੇ ਨਾਲ ਮਿਕਸ ਜਿਹਾ ਹੋਈ ਜਾਣਾ ਤੇ ਉਹ ਟੇਸਟ ਥੋੜ੍ਹਾ ਲਾਜਵਾਬ ਬਣ ਜਾਂਦਾ। ਮੈਂ ਤੁਹਾਨੂੰ ਦਿਖਾਉਣੀ ਇੱਕ ਮਿੰਟ। ਨਾਲੇ ਉਹਨਾਂ ਨੂੰ ਧੁੱਪ ਦੇ ਵਿੱਚ ਨਹੀਂ ਸੁਕਾਉਣਾ, ਉਹਦੇ ਨਾਲ ਚੀੜੇ ਜਿਹੇ ਹੋ ਜਾਣਗੇ ਤੇ ਖਾਣ ਦੇ ਵਿੱਚ ਟੁੱਟਣੇ ਨਹੀਂਗੇ ਫਿਰ। ਠੀਕ ਹੈ ਜੀ, ਹੁਣ ਆਪਾਂ ਕੀ ਕਰਾਂਗੇ, ਕਰੇਲਿਆਂ ਦੇ ਵਿੱਚ ਮਸਾਲਾ ਭਰ ਲਾਂਗੇ। ਮਸਾਲਾ ਆਪਣਾ ਤਿਆਰ ਆ। ਮਸਾਲਾ ਮੈਂ ਨਾ ਵੱਧ ਹੀ ਤਿਆਰ ਕੀਤਾ ਕਿਉਂਕਿ ਇਹਦੇ ਪਾਪਾ ਨੂੰ ਨਾ ਕੱਲਾ ਮਸਾਲਾ ਵੀ ਬਹੁਤ ਟੇਸਟੀ ਲੱਗਦਾ ਹੁੰਦਾ, ਤਾਂ ਕਰਕੇ ਫਿਰ ਮੈਂ ਮਸਾਲਾ ਵੀ ਥੋੜ੍ਹਾ ਵੱਧ ਹੀ ਤਿਆਰ ਕੀਤਾ। ਠੀਕ ਹੈ ਜੀ, ਲਓ ਜੀ, ਇਹ ਹੁਣ ਆਪਾਂ ਇਹ ਆ ਨਾ, ਮੇਰੀ ਮੰਮੀ ਇਸ ਤਰ੍ਹਾਂ ਹੀ ਬਣਾਉਂਦੇ ਹੁੰਦੇ, ਹੁਣ ਵੀ ਇਸ ਤਰ੍ਹਾਂ ਹੀ ਬਣਾਉਂਦੇ ਨੇ ਤੇ ਇਸ ਤਰ੍ਹਾਂ ਦਾ ਟੇਸਟ ਥੋੜ੍ਹਾ ਵਧੀਆ ਲੱਗਦਾ ਹੁੰਦਾ ਸੀ ਨਾ, ਇਸ ਤਰ੍ਹਾਂ ਧਾਗਾ ਵਲੇਟ ਕੇ ਫਿਰ ਜਿਹੜਾ ਮਸਾਲਾ ਉਹ ਬਾਹਰ ਨਹੀਂ ਆਉਂਦਾ ਇਹਦੇ ਨਾਲ।
ਕੌਣ ਕੌਣ ਇਸ ਤਰ੍ਹਾਂ ਅੱਜ ਵੀ ਧਾਗਾ ਬੰਨ੍ਹ ਕੇ ਬਣਾਉਂਦੇ ਆ? ਮੈਂ ਤਾਂ ਇਦਾਂ ਹੀ ਬਣਾਉਂਦੀ ਹੁੰਦੀ ਹਾਂ, ਟੇਸਟੀ ਲੱਗਦਾ। ਜਿੰਨੇ ਕੁ ਤੋੜੇ ਆ ਨਾ, ਗੈਸ ਨੂੰ ਘੱਟ ਕਰ ਦਿੰਦੇ ਆ। ਠੀਕ ਹੈ ਜੀ। ਮਸਾਲੇ ਜਿਹੜੇ ਹੁੰਦੇ ਆਪਣੇ ਕਰੇਲੇ, ਉਹਨਾਂ ਦੇ ਵਿੱਚੋਂ ਬੀ ਮੈਂ ਸਾਰੇ ਕੱਢ ਲਏ, ਬਿਲਕੁਲ ਇਹਨਾਂ ਨੂੰ ਸਾਫ਼ ਕੀਤਾ ਹੋਇਆ, ਬਿਲਕੁਲ ਕਲੀਨ ਕੀਤੇ ਆ, ਬਿਲਕੁਲ ਵੀ ਨਹੀਂ ਛੱਡਿਆ ਆਪਾਂ ਇਹਦੇ ਵਿੱਚ। ਤੇ ਇਸ ਤਰ੍ਹਾਂ ਹੱਥ ਦੇ ਨਾਲ ਵੀ ਤੁਸੀਂ ਪ੍ਰੈਸ ਕਰ ਸਕਦੇ ਹੋ, ਜ਼ਰੂਰੀ ਨਹੀਂ ਕਿ ਆਪਾਂ ਹਨਾ ਤੇ ਉਹਦੇ ਨਾਲ ਹੀ ਕਰਨਾ। ਉੱਤੋਂ ਜਿਹੜਾ ਧਾਗਾ ਲਵਾਂਗੇ, ਧਾਗੇ ਨਾਲ ਲੈ ਕੇ ਤੇ ਪ੍ਰੈਸ ਕਰਕੇ ਤੇ ਧਾਗੇ ਦੇ ਨਾਲ ਇਸ ਤਰ੍ਹਾਂ ਕਰ ਦਾਂਗੇ। ਇਹਦੇ ਨਾਲ ਜਿਹੜਾ ਆਪਣਾ ਮਸਾਲਾ ਬਾਹਰ ਨਹੀਂ ਆਉਣਾਗਾ, ਜਿਹੜਾ ਉੱਪਰ ਉੱਪਰ ਉਹ ਆਪਣਾ ਵੈਸੇ ਨਿਕਲ ਜਾਂਦਾ ਹੁੰਦਾ। ਠੀਕ ਹੈ ਜੀ। ਕੋਈ ਔਖਾ ਕੰਮ ਨਹੀਂ ਹੈਗਾ, ਬਿਲਕੁਲ ਸੌਖਾ ਆ। ਮਸਾਲਾ ਪਹਿਲਾਂ ਭੁੰਨ ਲਵੇ ਬੰਦਾ, ਟੇਸਟੀ ਲੱਗਦੇ ਨੇ। ਤੁਸੀਂ ਮੇਰੇ ਤਰੀਕੇ ਨਾਲ ਟਰਾਈ ਕਰਕੇ ਦੇਖਿਓ ਜੇ ਜਿਨ੍ਹਾਂ ਨੇ ਇਦਾਂ ਨਹੀਂ ਟਰਾਈ ਕੀਤੇ ਕਦੇ, ਕਿਉਂਕਿ ਮੈਂ ਤਾਂ ਜ਼ਿਆਦਾਤਰ ਇਦਾਂ ਹੀ ਬਣਾਉਂਦੀ। ਇਹਦਾ ਬਾਹਰ ਨਿਕਲਣ ਦੇ ਡਰ ਤੋਂ ਆਪਾਂ ਉਹ ਕਰਦੇ ਹਾਂ ਕਿ ਬਾਹਰ ਨਾ ਨਿਕਲੇ ਤਾਂ ਧਾਗਾ ਵਲੇਟ ਦਿੰਦੇ ਆਪਾਂ। ਕੋਈ ਖਾਣ ਵੇਲੇ ਦਿੱਕਤ ਨਹੀਂ ਆਉਂਦੀ। ਜੇ ਆਪਾਂ ਕੀ ਖਾਣ ਵੇਲੇ ਆਪਾਂ ਨੂੰ ਧਾਗਾ ਲਾਉਣ ਦੀ ਦਿੱਕਤ ਆਉਂਦੀ ਆ, ਤੇ ਗੂੜੇ ਰੰਗ ਦਾ ਧਾਗਾ ਲਾ ਲਓ ਜਿਹੜਾ ਦਿਖ ਜੇ ਬਸ, ਹਨਾ। ਇਸ ਤਰ੍ਹਾਂ ਦੇਖੋ, ਬਿਲਕੁਲ ਵਧੀਆ ਲੱਗਦੇ ਹੈਗੇ। ਸਾਰੇ ਆਪਾਂ ਇਸੇ ਤਰ੍ਹਾਂ ਭਰ ਲਾਂਗੇ।
ਲਓ ਜੀ, ਆਪਾਂ ਇਸੇ ਤਰੀਕੇ ਨਾਲ ਸਾਰੇ ਜਿਹੜੇ ਕਰੇਲੇ ਆ ਮਸਾਲੇ ਦੇ ਨਾਲ ਭਰ ਲਾਂਗੇ ਆਪਾਂ ਤੇ ਉੱਪਰ ਧਾਗਾ ਪਰੋ ਲਾਂਗੇ, ਕਿਉਂਕਿ ਇਹ ਧਾਗੇ ਵਾਲੀ ਸਿਸਟਮ ਇਹ ਪਹਿਲਾਂ ਤੋਂ ਹੀ ਚੱਲਿਆ ਆਉਂਦਾ। ਪਹਿਲਾਂ ਕਰੇਲੇ ਇਸੇ ਤਰ੍ਹਾਂ ਹੀ ਬਣਾਏ ਜਾਂਦੇ ਹੁੰਦੇ ਸੀ, ਧਾਗੇ ਵਲੇਟਦੇ ਹੁੰਦੇ ਸੀ। ਤੇ ਮੈਂ ਵੈਸੇ ਜ਼ਿਆਦਾਤਰ ਇੱਦਾਂ ਹੀ ਬਣਾਉਂਦੀ ਹੁੰਦੀ। ਮੈਂ ਨਾ ਤੇਲ ਜਿਵੇਂ ਵਿੱਚੋਂ ਕੱਢ ਕੇ ਉਸ ਤਰ੍ਹਾਂ ਘੱਟ ਫਰਾਈ ਕਰਕੇ ਉਸ ਤਰ੍ਹਾਂ ਬਹੁਤ ਘੱਟ ਬਣਾਉਂਦੀ, ਇਸ ਤਰ੍ਹਾਂ ਹੀ ਬਣਾਉਂਦੀ ਹੁੰਦੀ ਮੈਂ ਧਾਗਾ ਲਾ ਕੇ। ਮੈਨੂੰ ਕੋਈ ਔਖਾ ਨਹੀਂ ਲੱਗਦਾ ਧਾਗਾ। ਜੇ ਚੀਜ਼ ਖਾਣੀ ਹੈ ਨਾ, ਥੋੜ੍ਹਾ ਜਿਹਾ ਬਣਾਉਣ ਵੇਲੇ ਕਸ਼ਟ ਕਰਦੇ ਹਾਂ ਤਾਂ ਫਿਰ ਲਾਓ ਕੇ ਮਾੜਾ ਜਿਹਾ ਧਾਗਾ ਤੇ ਫਿਰ ਆਪਾਂ ਖਾਵਾਂਗੇ, ਕਿੰਨਾ ਟੇਸਟੀ ਲੱਗਦਾ ਹੈਗਾ। ਕੋਈ ਵੀ ਕੰਮ ਮਿਹਨਤ ਕਰਕੇ ਜਿਹੜੇ ਉਹਦਾ ਟੇਸਟ ਵੱਖਰਾ ਹੀ ਆਉਂਦਾ ਹੁੰਦਾ ਹੈ ਨਾ, ਕੋਈ ਵੀ ਕੰਮ ਹੋਵੇ। ਲਓ ਜੀ, ਆਪਣੇ ਕਰੇਲੇ ਹੁਣ ਆਪਣੇ ਧਾਗਾ ਵਗੈਰਾ ਪਰੋ ਲਿਆ ਤੇ ਹੁਣ ਆਪਾਂ ਇਹਨਾਂ ਨੂੰ ਤਲਣ ਲਈ ਛੱਡ ਦਾਂਗੇ ਵਿੱਚ। ਲਓ ਜੀ, ਆਪਾਂ ਇੱਥੇ ਕਰੇਲਿਆਂ ਨੂੰ ਆਪਾਂ ਤੇਲ ਦੇ ਵਿੱਚ ਰੱਖਤਾ ਸੀ। ਇਹ ਜਿਹੜਾ ਮਸਾਲਾ ਵੀ ਇਸ ਤਰੀਕੇ ਦੇ ਨਾਲ ਨਾਲੇ ਨਾ ਬਾਹਰ ਨਹੀਂ ਨਿਕਲਦਾ ਤੇ ਕਰੇਲੇ ਵਧੀਆ ਬਣ ਕੇ ਤਿਆਰ ਹੁੰਦੇ ਨੇ, ਨਾਲੇ ਘੱਟ ਆਇਲ ਦੇ ਵਿੱਚ ਹੀ ਤਿਆਰ ਹੋ ਜਾਂਦੇ। ਕੋਈ ਇਹ ਨਹੀਂ ਹੁੰਦਾ ਕਿ ਕੋਈ ਜਿਵੇਂ ਆਪਾਂ ਕਹਿ ਦਈਏ ਆਲੂ ਉਬਾਲਦੇ ਆਪਾਂ ਕਹਿ ਦਿੰਦੇ ਪਾਣੀ ਦੇ ਵਿੱਚ ਡੁੱਬਣੇ ਚਾਹੀਦੇ, ਉਹਨਾਂ ਵਧੀਆ ਹੈ ਨਾ ਮਤਲਬ ਹੋ ਜਾਂਦੇ ਆ, ਉਬਲ ਜਾਂਦੇ ਆ, ਉਸੇ ਤਰ੍ਹਾਂ ਨਹੀਂ ਹੁੰਦਾ।
ਕਿ ਇਹਨਾਂ ਨੂੰ ਪੂਰੇ ਓਇਲ ਦੇ ਵਿੱਚ ਡੁਬੋਵਾਂਗੇ ਤੇ ਕਰੇਲੇ ਵਧੀਆ ਜਿਵੇਂ ਫਰਾਈ ਕਰਦੇ ਆਪਾਂ ਉਸ ਤਰ੍ਹਾਂ ਨਹੀਂ, ਘੱਟ ਤੇਲ ਦੇ ਵਿੱਚ ਵੀ ਆਪਾਂ ਵਧੀਆ ਚੀਜ਼ ਬਣਾ ਸਕਦੇ ਹਾਂ। ਸੋ ਦੇਖੋ, ਥੋੜ੍ਹੇ ਜਿਹੇ ਤੇਲ ਵੀ ਆਪਣਾ ਸਾਰਾ ਬਚ ਜਾਂਦਾ। ਦੇਖੋ, ਜਿਹੜਾ ਤੇਲ ਜਿੰਨਾ ਪਾਇਆ ਉਹਨਾਂ ਦੇ ਓਨਾ ਰਹਿ ਜਾਂਦਾ, ਕਿਉਂਕਿ ਇਸ ਤਰ੍ਹਾਂ ਨਾ ਜਿਹੜੇ ਕਰੇਲੇ ਆ ਜ਼ਿਆਦਾ ਤੇਲ ਨਹੀਂ ਖਾਂਦੇਗੇ, ਘੱਟ ਤੇਲ ਵਰਤੋਂ ਦੇ ਵਿੱਚ ਆਉਂਦਾ ਹੈਗਾ ਮਤਲਬ। ਤੇ ਚਲੋ ਜੀ, I hope ਕਿ ਤੁਹਾਨੂੰ ਮੇਰੀ ਜਿਹੜੀ ਕਰੇਲੇ ਦੀ ਰੈਸਪੀ ਬੜੀ ਪਸੰਦ ਆਈ ਹੋਊਗੀ। ਜੇਕਰ ਤੁਹਾਨੂੰ ਮੇਰੀ ਵੀਡੀਓ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।